ਮੈਂ ਸੰਤੋਖ ਸਿੰਘ, ਸਹਾਇਕ ਕਾਰਜਕਾਰੀ ਇੰਜੀਨੀਅਰ, ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਜੀਰਾ। ਤਾਂ ਮੈਂ ਆਪਣੇ ਮਹਿਕਮੇ ਦੀ ਗੱਡੀ ਦੇ ਉੱਪਰ ਆਪਣੇ ਜੇਈ ਸਾਹਿਬਾਨ ਅਤੇ ਬਾਕੀ ਸਟਾਫ ਨਾਲ ਲੈ ਕੇ ਪਿੰਡ ਗਾਲੜੀ ਵਾਲਾ ਵਿਖੇ ਚੈਕਿੰਗ ਕਰਨ ਗਏ, ਤਾਂ ਰਣਜੀਤ ਸਿੰਘ ਪੁੱਤਰ ਬੱਗਾ ਸਿੰਘ, ਜੋ ਕਿ ਬਿਜਲੀ ਚੋਰੀ ਕਰ ਰਿਹਾ ਸੀ, ਮੀਟਰ ਬਾਈਪਾਸ ਕੀਤਾ ਹੋਇਆ ਸੀ। ਜਦ ਉਸ ਨੂੰ ਉਸ 4 ਇਨ 1 ਬਕਸੇ ਦੀ ਲੱਗੇ ਲੌਕ ਦੀ ਚਾਬੀ ਮੰਗੀ ਗਈ ਤਾਂ ਉਸ ਨੂੰ ਨਾਂਹ ਕੀਤੀ ਗਈ। ਉਹ ਉਸਨੇ ਆਪਣੇ ਆਪ ਲਗਾਇਆ ਹੋਇਆ ਤਾਲਾ ਔਰ ਉਸਨੇ ਦੋ ਸਰਵਿਸਾਂ ਪਾਈਆਂ ਹੋਈਆਂ ਹਨ। ਇੱਕ ਤਾਂ ਉਹਦੀ ਆਊਟਗੋਇੰਗ ਮੀਟਰ ਚੋਂ ਜਾ ਰਹੀ ਸੀ ਔਰ ਦੂਸਰੀ ਜਿਹੜੀ ਆ ਉਹ ਸਾਡੇ 4 ਇਨ 1 ਬਕਸੇ ਦੇ ਵਿੱਚੋਂ, ਮੇਨ ਦੇ ਵਿੱਚੋਂ, ਇਨਕਮ ਚੋਂ ਸਿੱਧੀ ਲਾਈ ਹੋਈ ਸੀ। ਔਰ ਜਦ ਸਾਥੀ ਨੂੰ ਬਿੱਲ ਦਿਖਾਉਣ ਲਈ ਕਿਹਾ ਜਾਂ ਲੋਡ ਚੈੱਕ ਕਰਨ ਲਈ ਸਾਡੇ ਸਰਦਾਰ ਅਵਤਾਰ ਸਿੰਘ ਲਾਈਨਮੈਨ ਨੇ ਉਸ ਨੂੰ ਕਿਹਾ, ਤਾਂ ਰਣਜੀਤ ਸਿੰਘ ਬਹੁਤ ਬੁਖਲਾਹਟ ਵਿੱਚ ਆ ਗਿਆ, ਲਲਕਾਰਾ ਮਾਰਿਆ, ਇਸ ਦਾ ਮੋਬਾਈਲ ਵੀ ਖੋਹ ਲਿਆ ਗਿਆ ਔਰ ਗਾਲੀ ਗਲੋਚ ਕਰਨ ਲੱਗ ਪਿਆ। ਜਦੋਂ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਸਾਡੇ ਸਾਰੇ ਮੁਲਾਜ਼ਮਾਂ ਨਾਲ, ਇਹਦੇ ਬਾਕੀ ਪਰਿਵਾਰ ਵੀ ਦੋ, ਇਹਦੇ ਇੱਕ ਬੇਟਾ, ਇੱਕ ਭਤੀਜਾ, ਇਹਦੇ ਘਰ ਵਾਲੀ, ਸਾਨੂੰ ਬਹੁਤ ਗਾਲੀ ਗਲੋਚ ਕਰਨ ਲੱਗ ਪਏ, ਮੰਦਾ ਚੰਗਾ ਬੋਲੇ ਅਤੇ ਹੱਥੋਂ ਪਾਈ ਵੀ ਹੋਏ, ਜਿਸ ਦੇ ਵਿੱਚ ਮੇਰੇ ਸਰ ਅਵਤਾਰ ਸਿੰਘ ਲਾਈਨਮੈਨ, ਉਹਨਾਂ ਦਾ ਕੱਪੜੇ ਵੀ ਨੁਕਸਾਨੇ ਗਏ, ਜੇਬ ਵਗੈਰਾ ਪਾਟ ਗਈ। ਤਾਂ ਇਸ ਉਪਰੰਤ ਅਸੀਂ ਐਸਐਚਓ ਜੀਰਾ ਨੂੰ ਮੈਂ ਫੋਨ ਤੇ ਸੂਚਿਤ ਕੀਤਾ, ਡਿਪਟੀ ਸਾਹਿਬ ਨੂੰ ਸੂਚਿਤ ਕੀਤਾ, ਤਾਂ ਫਿਰ ਜਾ ਕੇ ਅਸੀਂ ਉਸਦੀ ਜਿਹੜੀ ਮੀਟਰ ਦੀ ਜਿਹੜੀ ਚੈਕਿੰਗ ਸੀ, ਉਹ ਉੱਥੇ ਮੌਕੇ ਦੇ ਉੱਤੇ ਉਹਦੀ ਸਾਰੀ ਬਣਦੀ ਪਾਵਰਕੌਮ ਦੀ ਕਾਰਵਾਈ ਕਰਕੇ ਤਾਂ ਉਸਦਾ ਮੀਟਰ ਕਬਜ਼ੇ ਵਿੱਚ ਲਿਆ ਗਿਆ, ਕਿਉਂਕਿ ਚੋਰੀ ਜਿਹੜੀ ਉਹ ਮੌਕੇ ਤੇ ਕਨੈਕਸ਼ਨ 'ਚ ਕੱਟਣਾ ਹੁੰਦਾ। ਔਰ ਬਾਕੀ ਮਹਿਕਮੇ ਜੋ ਵੀ ਇਹਦੀ ਕੰਪਨਸੇਸ਼ਨ ਬਣਦੀ ਆ, ਕੰਪਾਊਂਡਰ ਫੀਸ ਬਣਦੀ ਆ, ਉਹ ਅਸੀਂ ਕੈਲਕੂਲੇਸ਼ਨ ਕਰਕੇ ਉਸ ਨੂੰ ਨੋਟਿਸ ਜਾਰੀ ਅੱਜ ਦੀ ਡੇਟ 'ਚ ਕਰ ਦਿੱਤਾ ਗਿਆ।
ਬਿਜਲੀ ਮਹਿਕਮੇ ਦੇ ਐਸਡੀਓ ਸਰਦਾਰ ਸੰਤੋਖ ਸਿੰਘ ਆਪਣੀ ਟੀਮ ਦੇ ਨਾਲ ਪਿੰਡ ਗਾਦਰੀ ਵਾਲਾ ਗਏ ਸੀਗੇ। ਉਹਨਾਂ ਨੂੰ ਕੋਈ ਬਿਜਲੀ ਦੀ ਚੋਰੀ ਸੰਬੰਧੀ ਕੋਈ ਕੰਪਲੇਂਟ ਸੀ। ਉਹ ਜਦੋਂ ਉੱਥੇ ਘਰ 'ਚ ਚੈਕਿੰਗ ਕਰਨ ਲੱਗੇ ਤਾਂ ਉਹ ਘਰ ਵਾਲੇ ਆਦਮੀ ਜਿਹੜੇ ਤਿੰਨ ਚਾਰ ਕੁਛ ਨਾਲ ਦੇ ਸੀਗੇ, ਉਹ ਉਹਨਾਂ ਦੇ ਗਲ ਪੈ ਗਏ, ਉਹਨਾਂ ਦੇ ਕੱਪੜੇ ਕੁੱਪੜੇ ਪਾੜ ਦਿੱਤੇ, ਉਹਨਾਂ ਦੀ ਡਿਊਟੀ 'ਚ ਵਿਘਨ ਪਿਆ। ਤੇ ਜਿਸ ਸੰਬੰਧੀ ਅਸੀਂ ਉਹਨਾਂ ਦੇ ਖਿਲਾਫ ਜਿਹੜੀ ਐਫਆਈਆਰ ਨੰਬਰ 57 ਜਿਹੜੀ ਥਾਣਾ ਸਿਟੀ ਦੀ ਜੀਰਾ 'ਚ ਸਰਕਾਰੀ ਡਿਊਟੀ 'ਚ ਵਿਘਨ ਪਾਉਣ ਦੇ ਦੋਸ਼ ਤਹਿਤ ਦਰਜ ਕਰ ਦਿੱਤੀ ਗਈ ਹੈ ਤੇ ਉਹਨਾਂ ਦੇ ਖਿਲਾਫ ਜੋ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਜੋ ਵੀ ਅਗਲੀ ਹੈ, ਉਹਨੂੰ ਗ੍ਰਿਫਤਾਰ ਕਰਕੇ ਕੀਤੀ ਜਾਵੇ।